ਦੋਸਤੋ, ਤੁਹਾਨੂੰ ਪਹਿਲਾਂ ਤਾਂ ਲਾਈਵ ਦੇ ਉੱਤੇ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਹੋ, ਜਿਹੜੀਆਂ ਕੋਈ ਜਾਣਕਾਰੀ ਵਾਲੀਆਂ ਵੀ ਹੁੰਦੀਆਂ ਨੇ, ਕੁਝ ਵੀਡੀਓਜ਼ ਗੁੰਮਰਾਹ ਕਰਨ ਵਾਲੀਆਂ ਵੀ ਹੁੰਦੀਆਂ ਨੇ। ਅੱਜ ਤੁਹਾਨੂੰ ਜਾਣਕਾਰੀ ਭਰਪੂਰ ਵੀਡੀਓ ਹੋਣ ਜਾ ਰਹੀ ਆ, ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਤਕਰੀਬਨ ਹਰੇਕ ਘਰ ਦੇ ਵਿੱਚ ਇਨਸਾਨ ਆਪਣੀ ਕੋਠੀ ਬਣਾਉਂਦਾ, ਜੋ ਕਿ ਉਹਦੀ ਬਹੁਤ ਹੀ ਜ਼ਿਆਦਾ ਮਿਹਨਤ ਦੀ ਕਮਾਈ ਦੀ ਹੁੰਦੀ ਆ ਉਹ। ਹਰ ਇੱਕ ਬੰਦਾ ਬਹੁਤ ਮਿਹਨਤ ਦੀ ਕਮਾਈ ਕਰਕੇ ਹੀ ਕੋਠੀ ਬਣਾਉਂਦਾ। ਬਹੁਤ ਪੈਸਾ ਅੱਜ ਕੱਲ੍ਹ ਕੋਠੀਆਂ ਦੇ ਉੱਤੇ ਲੱਗਦਾ ਆ। ਕੁਝ ਲੋਕ ਕੋਠੀ ਬਣਾਉਣ ਦੇ ਵਿੱਚ ਪੈਸੇ ਬਚਾਉਣ ਦੀ ਬੜੀ ਕੋਸ਼ਿਸ਼ ਕਰਦੇ ਨੇ, ਪਰ ਕੋਠੀ ਵਾਲਾ ਮਾਲਕ ਕਾਮਯਾਬ ਨਹੀਂ ਹੁੰਦਾ ਉਸ ਚੀਜ਼ ਦੇ ਵਿੱਚ, ਕਿਉਂਕਿ ਕੰਨ ਫੜਨਾ, ਜਿੱਧਰ ਦੀ ਮਰਜ਼ੀ ਫੜ ਲਓ, ਚਾਹੇ ਇੱਧਰ ਦੀ ਫੜ ਲਓ, ਚਾਹੇ ਐ ਘੁਮਾ ਕੇ ਫੜ ਲਓ, ਜਿੱਦਾਂ ਮਰਜ਼ੀ ਫੜ ਲਓ। ਜਦੋਂ ਵੀ ਅਸੀਂ ਕੋਠੀ ਦਾ ਸਮਾਨ ਆਪਣੀ ਦਾ ਖਰੀਦਣਾ ਆ, ਤਾਂ ਉਹਦੇ ਵਿੱਚ ਕੁਛ ਗੱਲਾਂ ਬਹੁਤ ਹੀ ਕੀਮਤੀ ਹੁੰਦੀਆਂ ਨੇ। ਚਲੋ, ਸਮਾਨ ਖਰੀਦਣ ਤੋਂ ਪਹਿਲਾਂ ਆਪਾਂ ਇਹ ਸ਼ੁਰੂ ਕਰਦੇ ਹਾਂ, ਠੇਕੇਦਾਰ ਦੇ ਨਾਲ ਆਮ ਤੌਰ ਤੇ ਲੋਕਾਂ ਦਾ ਬਾਅਦ ਦੇ ਵਿੱਚ ਰੌਲਾ ਪੈ ਜਾਂਦਾ। ਉਹ ਠੇਕੇਦਾਰ ਹੋਰ ਗੱਲ ਕਰਦੇ ਨੇ, ਮਾਲਕ ਹੋਰ ਗੱਲ ਕਰਦੇ ਨੇ, ਇਸ ਕਰਕੇ ਉਹਦੇ ਵਿੱਚ ਉਹਨਾਂ ਦਾ ਬਾਅਦ ਦੇ ਵਿੱਚ ਝਗੜਾ ਹੋ ਜਾਂਦਾ ਵੀ ਇਹ ਗੱਲ ਅਸੀਂ ਵਿੱਚ ਨਹੀਂ ਕਰੀ, ਇਹ ਅਲੱਗ ਸੀਗੀ ਕੰਮ ਦੇ ਵਿੱਚ। ਸੋ ਦੋਸਤੋ, ਪਹਿਲਾਂ ਤਾਂ ਤੁਸੀਂ ਜਦੋਂ ਵੀ ਕੋਠੀ ਬਣਾਉਣੀ ਆ, ਜਗ੍ਹਾ ਪਸੰਦ ਕਰਕੇ ਜਗ੍ਹਾ ਖਰੀਦਦੇ ਹੋ, ਫਿਰ ਉਹਦੇ ਵਿੱਚ ਤੁਸੀਂ ਆਪਣਾ ਨਕਸ਼ਾ ਬਣਵਾਉਂਦੇ ਹੋ, ਜਿਹਦੇ ਮੁਤਾਬਕ ਤੁਸੀਂ ਕੋਠੀ ਬਣਾਉਣੀ ਆ। ਜਦੋਂ ਤੁਸੀਂ ਨਕਸ਼ਾ ਬਣਵਾਉਣਾ ਆ, ਤਾਂ ਤੁਸੀਂ ਵਧੀਆ ਇਮਾਨਦਾਰ ਆਰਕੀਟੈਕਟ ਨੂੰ ਦੇਖੋ, ਕਿਹੜਾ ਆਰਕੀਟੈਕਟ ਇਮਾਨਦਾਰ ਆ, ਉਹਦੇ ਕੋਲੋਂ ਨਕਸ਼ਾ ਲਓ।
ਕੋਸ਼ਿਸ਼ ਇਹ ਕਰੋ ਵੀ ਆਰਕੀਟੈਕਟ ਨੂੰ ਇਹ ਨਾ ਕਿਹਾ ਜਾਵੇ ਵੀ ਸਾਨੂੰ ਵਧੀਆ ਕਾਰੀਗਰ ਤੁਸੀਂ ਦੇ ਦਿਓ। ਕਾਰੀਗਰ ਤੁਸੀਂ ਆਪ ਲੱਭੋ ਜਿਹੜੇ ਕਿਸੇ ਦੀ ਕੋਠੀ ਦੇ ਵਿੱਚ ਕੰਮ ਕਰਦੇ ਹੋਣਗੇ। ਜਿਹਨੇ ਕਿਸੇ ਨੇ ਕਿਸੇ ਦੀ ਕੋਠੀ ਦੇ ਵਿੱਚ ਕੰਮ ਕਰਿਆ ਹੋਊਗਾ, ਉਹਦੇ ਚੰਗੇ ਤੇ ਮਾੜੇ ਵਿਚਾਰ ਉਹਨੂੰ ਪਤਾ ਹੋਣਗੇ। ਉਹਦੇ ਜਿਹੜੇ ਕੰਮ ਹੋਣਗੇ, ਉਹਨੇ ਕਿੱਦਾਂ ਦਾ ਕੰਮ ਕਰਿਆ, ਕੰਮ ਵਧੀਆ ਕਰਿਆ, ਮਾੜਾ ਕਰਿਆ, ਉਹ ਤੁਹਾਨੂੰ ਉਹ ਮਾਲਕ ਜ਼ਿਆਦਾ ਵਧੀਆ ਦੱਸ ਸਕਦਾ। ਉਹਦੀਆਂ ਤੁਸੀਂ ਦੋ ਚਾਰ ਕੋਠੀਆਂ ਜੋ ਉਹਨੇ ਬਣਾਈਆਂ ਨੇ, ਉਹਦੇ ਵਿੱਚ ਪਤਾ ਕਰੋ ਵੀ ਇਹ ਕਿੱਦਾਂ ਮਤਲਬ ਇਸ ਬੰਦੇ ਨੇ ਕੰਮ ਕਰਿਆ ਆ, ਕਿਸ ਤਰ੍ਹਾਂ ਦੀਆਂ ਕੋਠੀਆਂ ਦੇ ਵਿੱਚ ਕੰਮ ਕਰਿਆ, ਕੰਮ ਸਿਰੇ ਚੜ੍ਹਾਇਆ ਜਾਂ ਅੱਧ ਵਿਚਾਲੇ ਛੱਡ ਕੇ ਭੱਜਿਆ ਜਾਂ ਕੰਮ ਗਲਤ ਕਰਿਆ। ਮੇਰਾ ਇੱਥੇ ਵਿਚਾਰ ਆ, ਮੇਰੇ ਆਰਕੀਟੈਕਟ ਭਰਾ ਮੈਨੂੰ ਮਾਫ ਕਰਨ ਕਿ ਮੇਰਾ ਸੁਭਾਅ ਬੜਾ ਕੱਬਾ, ਮੈਂ ਸਿੱਧੀ ਗੱਲ ਸਪਸ਼ਟ ਮੂੰਹ ਤੇ ਕਹਿ ਦਿੰਦਾ ਆ। ਆਰਕੀਟੈਕਟ ਵੀ ਤਕਰੀਬਨ 5-7% ਇਹੋ ਜਿਹੇ ਨੇ ਜਿਹੜੇ ਲਾਲਚੀ ਕਿਸਮ ਦੇ ਨੇ, ਅਦਰਵਾਈਜ਼ 95% ਆਰਕੀਟੈਕਟ ਵਧੀਆ ਹੁੰਦੇ ਨੇ। ਕਿਉਂ? ਉਹਨਾਂ ਦੀ ਆਪਣੀ ਫੀਸ ਸਹੀ ਹੁੰਦੀ ਹੈ। ਜਦੋਂ ਇੱਕ ਬੰਦੇ ਨੂੰ ਆਪਣੇ ਪੈਸੇ ਪੂਰੇ ਮਿਲ ਜਾਣ, ਮੇਰਾ ਤਾਂ ਖਿਆਲ ਆ ਵੀ ਉਹਨੂੰ ਹੋਰ ਪਾਸੇ ਝਾਕਣ ਦੀ ਲੋੜ ਨਹੀਂ ਪੈਂਦੀ। ਠੀਕ ਹੈ ਜੀ, ਤੁਸੀਂ ਨਕਸ਼ਾ ਬਣਵਾ ਲਿਆ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਠੇਕੇਦਾਰ ਲੱਭ ਲਿਆ। ਹੁਣ ਤੁਹਾਡੇ ਕੋਲੇ ਕੀ ਕੰਮ ਆ ਜੀ? ਤੁਸੀਂ ਠੇਕੇਦਾਰ ਨੂੰ ਨਕਸ਼ਾ ਦਿਖਾਓ, ਫਰੰਟ ਐਲੀਵੇਸ਼ਨ ਦਿਖਾਓ, ਉਹਦੇ ਨਾਲ ਬੈਠ ਕੇ ਇਹ ਗੱਲਬਾਤ ਕਰੋ, ਰੇਟ ਤੈਅ ਕਰੋ ਉਹਦੇ ਨਾਲ। ਠੇਕੇਦਾਰ ਨੂੰ ਇਹ ਚੀਜ਼ ਕਹਿ ਦਿਓ ਵੀ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਦੇ ਐਕਸਟਰਾ ਪੈਸੇ ਲੱਗਣੇ ਨੇ ਜਿਹੜੇ ਮਕਾਨ ਮਾਲਕ ਨੇ ਦੇਣੇ ਨੇ। ਬਿਲਕੁਲ ਕੋਰੀ ਗੱਲ ਕਰੋ, ਇੱਕ ਚਾਹੇ ਸਿੰਪਲ ਕਾਗਜ਼ ਲਿਖ ਲਓ, ਮਾਲਕ ਦੀਆਂ ਸ਼ਰਤਾਂ ਲਿਖ ਲਓ ਉਹਦੇ ਵਿੱਚ, ਠੇਕੇਦਾਰ ਦੀਆਂ ਸ਼ਰਤਾਂ ਨਾਲ ਦੀ ਨਾਲ ਲਿਖ ਲਓ। ਕਿਉਂ? ਦੋਨਾਂ ਧਿਰਾਂ ਨੂੰ ਬਰਾਬਰ ਦਾ ਹੱਕ ਆ ਜੀ ਆਪਣੀਆਂ ਸ਼ਰਤਾਂ ਦੱਸਣ ਦਾ। ਤੁਸੀਂ ਜਦੋਂ ਲਿਖਣ ਲੱਗਦੇ ਹੋ ਮਾਲਕ ਦੀਆਂ ਠੇਕੇਦਾਰਾਂ ਨੂੰ ਸ਼ਰਤਾਂ, ਅਗਰ ਠੇਕੇਦਾਰ ਨੂੰ ਕੋਈ ਨਹੀਂ ਮਨਜ਼ੂਰ ਹੈਗੀ ਤਾਂ ਉਹਨੂੰ ਕੱਟ ਕੇ ਜਾਂ ਉਹਦੇ ਉੱਤੇ ਡਿਸਕਸ਼ਨ ਕੀਤੀ ਜਾ ਸਕਦੀ ਆ, ਬਾਅਦ ਦੇ ਵਿੱਚ ਰੌਲਾ ਪੈਣ ਦਾ। ਠੇਕੇਦਾਰ ਦੀ ਕੋਈ ਸ਼ਰਤ ਨਹੀਂ ਪਸੰਦ ਹੈਗੀ ਮਾਲਕ ਨੂੰ, ਤਾਂ ਉਹਦੇ ਉੱਤੇ ਉਸੇ ਟਾਈਮ ਡਿਸਕਸ਼ਨ ਕੀਤੀ ਜਾ ਸਕਦੀ ਆ, ਵਿਚਾਰ ਵਟਾਂਦਰਾ ਕੀਤਾ ਜਾ ਸਕਦਾ ਵੀ ਆਪਾਂ ਇਹਦੇ ਵਿੱਚ ਕੀ ਚੀਜ਼ ਕਰਨੀ ਆ, ਕੀ ਚੀਜ਼ ਨਹੀਂ ਕਰਨੀ। ਸੋ ਦੋਸਤੋ, ਉਸ ਤੋਂ ਬਾਅਦ ਦੇ ਵਿੱਚ ਤੁਹਾਡੀਆਂ ਸ਼ਰਤਾਂ ਹੋ ਗਈਆਂ, ਤੁਸੀਂ ਠੇਕੇਦਾਰ ਨੂੰ ਇਹ ਪੁੱਛ ਲਿਆ ਵੀ ਆਹ ਅਸੀਂ ਕੋਠੀ ਬਣਾਉਣੀ ਆ, ਇਹਦੇ ਵਿੱਚ ਜੋ ਜੋ ਵੀ ਅਸੀਂ ਕੰਮ ਕਰਨਾ ਆ ਉਹਦੇ ਬਾਰੇ ਤੁਸੀਂ ਪੂਰਾ ਸਹੀ ਤਰੀਕੇ ਨਾਲ ਲਿਖ ਲਓ। ਠੇਕੇਦਾਰ ਦੀਆਂ ਸ਼ਰਤਾਂ ਨਾਲ ਲਿਖੋ, ਆਪਣੀਆਂ ਸ਼ਰਤਾਂ ਨਾਲ ਲਿਖੋ।
ਉਹਦੇ ਵਿੱਚ ਦੋਨਾਂ ਤਰ੍ਹਾਂ ਦਾ ਫਾਇਦਾ, ਕਿਸੇ ਦਾ ਕੋਈ ਨੁਕਸਾਨ ਨਹੀਂ ਹੈ। ਸੋ ਦੋਸਤੋ, ਜਦੋਂ ਮੰਨ ਲਓ ਤੁਸੀਂ ਇਹ ਸ਼ਰਤਾਂ ਤੈਅ ਹੋ ਗਈਆਂ ਤੁਹਾਡੀਆਂ, ਫਿਰ ਤੁਸੀਂ ਉਹਦੇ ਨਾਲ ਇੱਕ ਨਾਲ ਪੇਮੈਂਟ ਦੀ ਸ਼ਰਤ ਰੱਖੋ। ਆਮ ਤੌਰ ਤੇ ਕੀ ਹੁੰਦਾ, ਠੇਕੇਦਾਰ ਪੈਸੇ ਵੱਧ ਲੈ ਜਾਂਦੇ ਨੇ, ਕੰਮ ਵਿਚਾਲੇ ਛੱਡ ਜਾਂਦੇ ਨੇ, ਮਾਲਕ ਭੱਜਿਆ ਫਿਰੀ ਜਾਂਦਾ, ਉਹ ਕਦੇ ਕਿਸੇ ਦੀਆਂ ਮਿੰਨਤਾਂ ਕਰਦਾ, ਕਦੇ ਕਿਸੇ ਦੀਆਂ ਮਿੰਨਤਾਂ ਕਰਦਾ। ਫਿਰ ਉਹ ਛੱਡੇ ਹੋਏ ਕੰਮ ਕਰਾਉਣ ਦੇ ਵਿੱਚ ਮਾਲਕ ਨੂੰ ਘੱਟੋ ਘੱਟ ਤਾਂ 20 ਤੋਂ 25% ਤੱਕ ਕੰਮ ਮਹਿੰਗਾ ਪੈ ਜਾਂਦਾ ਆ, ਅਗਰ ਉਹ ਇਹ ਕੰਮ ਕਿਸੇ ਹੋਰ ਬੰਦੇ ਕੋਲੋਂ ਕਰਵਾਉਂਦਾ। ਸੋ ਦੋਸਤੋ, ਪੇਮੈਂਟ ਦੀ ਸ਼ਰਤ ਵੀ ਇਸ ਤਰੀਕੇ ਨਾਲ ਕਰੋ ਠੇਕੇਦਾਰ ਦੇ ਨਾਲ। ਮੇਰਾ ਖਿਆਲ ਆ ਵੀ ਕਿਸੇ ਠੇਕੇਦਾਰ ਨੂੰ ਇਸ ਚੀਜ਼ 'ਤੇ ਇਤਰਾਜ਼ ਨਹੀਂ ਹੋਊਗਾ ਅਗਰ ਉਹਦੇ ਨਾਲ ਇਸ ਤਰੀਕੇ ਨਾਲ ਪੇਮੈਂਟ ਕੀਤੀ ਜਾਵੇ ਵੀ ਲੈ ਵੀ ਤੇਰੇ ਇੰਨੇ ਲੇਬਰ ਵਾਲੇ ਲੱਗੇ ਹੋਏ ਨੇ, ਇੰਨੇ ਤੇਰੇ ਮਿਸਤਰੀ ਲੱਗੇ ਹੋਏ ਨੇ, ਤੈਨੂੰ ਇੰਨੇ ਕੁ ਪੈਸੇ ਪਰ ਡੇ ਦੇਵਾਂਗੇ। ਜਿੱਦਾਂ ਸਪੋਜ਼ ਮਿਸਤਰੀ ਦਾ ਖਰਚਾ 10 ਦਿਨਾਂ ਦਾ ਠੇਕੇਦਾਰ ਦਾ 20,000 ਰੁਪਈਆ ਆ ਰਿਹਾ, ਤਾਂ ਉਹਨੂੰ 22,000, 25,000 ਰੁਪਈਆ ਦੇ ਦਿਓ। ਉਹ ਠੇਕੇਦਾਰ ਦੇ ਆਪਣੇ ਵੀ ਖਰਚੇ ਨੇ। 22,000, 25,000 ਰੁਪਈਆ ਦੇ ਦਿਓ। ਇਨ ਬਿਟਵੀਨ ਕੋਈ ਪੈਸਾ ਨਾ ਦਿਓ। ਇਹ ਗੱਲ ਪਹਿਲੇ ਦਿਨ ਹੀ ਖੋਲ੍ਹ ਲਓ, ਕਿਉਂ ਅਗਰ ਤੁਸੀਂ ਪਹਿਲੇ ਦਿਨ ਇਹ ਗੱਲ ਖੋਲ੍ਹ ਲਓਗੇ, ਫਿਰ ਤੁਹਾਡੇ ਕੋਲੋਂ ਨਾ ਤਾਂ ਠੇਕੇਦਾਰ ਹੀ ਪੈਸੇ ਮੰਗੂਗਾ, ਨਾ ਤੁਸੀਂ ਹੀ ਜਵਾਬ ਦੇ ਸਕੋਗੇ ਅਗਲੇ ਨੂੰ। ਜਿਹੜੀ ਤਰੀਕ ਆਪਣੀ ਤੈਅ ਹੋ ਗਈ, 10 ਦਿਨ ਬਾਅਦ ਪੈਸੇ ਦੇਣੇ ਨੇ, ਤਾਂ 10 ਦਿਨ ਬਾਅਦ ਹੀ ਤੁਸੀਂ ਉਹਨੂੰ ਜਿਹੜੇ ਪੈਸੇ ਨੇ ਉਹ ਦੇ ਦੇਣੇ। ਇਹ ਤਾਂ ਹੋ ਗਈ ਜੀ ਪੈਸਿਆਂ ਦੀ ਗੱਲਬਾਤ। ਫਿਰ ਉਸ ਤੋਂ ਬਾਅਦ ਦੇ ਵਿੱਚ ਇਹ 10 ਦਿਨਾਂ ਦੇ ਪੈਸੇ ਹੋ ਗਏ। ਫਿਰ ਆ ਜਾਂਦੇ ਜੀ ਸ਼ਟਰਿੰਗ ਤੇ। ਜਦੋਂ ਸਾਡਾ ਕੰਮ ਪਹੁੰਚ ਜਾਂਦਾ ਹੈ, ਜਦੋਂ ਤੁਹਾਡਾ ਕੰਮ ਸ਼ਟਰਿੰਗ ਦੇ ਉੱਤੇ ਪਹੁੰਚ ਗਿਆ, ਤਾਂ ਠੇਕੇਦਾਰ ਨੇ ਸ਼ਟਰਿੰਗ ਵਾਲੇ ਨੂੰ ਪੈਸੇ ਦੇਣੇ ਨੇ, ਲੈਂਟਰ ਵਾਲੇ ਨੂੰ ਪੈਸੇ ਦੇਣੇ ਨੇ, ਸਰੀਏ ਵਾਲਿਆਂ ਨੂੰ ਪੈਸੇ ਦੇਣੇ ਨੇ, ਜੋ ਵੀ ਆਪਣੀਆਂ ਟਰਮ ਕੰਡੀਸ਼ਨਾਂ ਦੇ ਵਿੱਚ ਆ ਗਿਆ। ਉਹ ਠੇਕੇਦਾਰ ਨੂੰ ਤੁਸੀਂ ਸਰੀਏ ਵਾਲੇ ਦੇ ਪੈਸੇ, ਕਾਲਮ ਕਰਨ ਵਾਲਿਆਂ ਦੇ ਪੈਸੇ, ਸ਼ਟਰਿੰਗ ਵਾਲਿਆਂ ਦੇ ਮਤਲਬ ਪੈਸੇ, ਉਹ ਤੁਹਾਡੇ ਕੋਲ ਉਹਨਾਂ ਨੇ ਉਸੇ ਦਿਨ ਲੈ ਲੈਣੇ। ਜਿਸ ਦਿਨ ਲੈਂਟਰ ਪੈਂਦਾ ਆ, ਤੁਸੀਂ ਠੇਕੇਦਾਰ ਨੂੰ 60% ਪੇਮੈਂਟ, ਕਈ ਠੇਕੇਦਾਰ 70% ਵੀ ਲੈ ਲੈਂਦੇ ਨੇ, ਕਈ 60% ਵੀ ਲੈ ਲੈਂਦੇ ਨੇ। ਉਹ ਤੁਹਾਡੀ ਜਿਸ ਦਿਨ ਲੈਂਟਰ ਪੈ ਗਿਆ, ਉਸ ਦਿਨ ਉਹਨਾਂ ਨੇ 60% ਜਾਂ 70% ਜੋ ਵੀ ਹੈਗੀ ਆ, ਉਹ ਉਹਨਾਂ ਨੇ ਉੱਥੇ ਤੁਹਾਡੇ ਕੋਲੋਂ ਪੂਰੀ ਲੈਣੀ। ਪੂਰੀ ਪੇਮੈਂਟ ਵੀ ਤੁਸੀਂ ਤਾਂ ਦਿਓ ਜੇ ਤੁਹਾਡਾ ਠੇਕੇਦਾਰ ਤੁਹਾਨੂੰ ਕੰਮ ਦੇ ਵਿੱਚ ਕਿਤੇ ਹਰਾਸ ਨਾ ਕਰੇ। ਠੀਕ ਹੈ ਜੀ। ਦੂਸਰੀ ਗੱਲ ਇਹ ਹੋ ਗਿਆ ਜੀ, ਤੁਹਾਡਾ ਲੈਂਟਰ ਪੈ ਗਿਆ, ਤੁਸੀਂ ਠੇਕੇਦਾਰ ਨੂੰ ਪੈਸੇ ਦੇ ਦਿੱਤੇ, ਉਹ ਦੁਬਾਰਾ ਉਸ ਕੰਮ ਦੇ ਵਿੱਚ ਗੈਪ ਪੈ ਜਾਣਾ ਹੈ 15-20 ਦਿਨ। ਜਿੰਨੇ ਦੇ ਸ਼ਟਰਿੰਗ ਖੁੱਲ੍ਹਣ ਨੂੰ ਲੱਗਣੇ ਨੇ, ਓਨੇ ਦਿਨ ਜਾਂ ਤਾਂ ਠੇਕੇਦਾਰ ਨੂੰ ਕੰਮ ਬੰਦ ਕਰਨਾ ਪਊਗਾ, ਜਾਂ ਜੇ ਉੱਪਰ ਤੁਸੀਂ ਮੰਜ਼ਿਲ ਬਣਾਉਣੀ ਆ ਤਾਂ ਠੇਕੇਦਾਰ ਉੱਪਰਲਾ ਕੰਮ ਚਾਲੂ ਹੋ ਜਾਂਦਾ ਹੈ ਠੇਕੇਦਾਰ ਦਾ।
ਉਸ ਤੋਂ ਬਾਅਦ ਇੱਕ ਪੰਗਾ ਕੀ ਪੈਂਦਾ ਹੁੰਦਾ ਆਮ ਠੇਕੇਦਾਰਾਂ ਦੇ ਨਾਲ ਮਾਲਕਾਂ ਦਾ, ਪੈਸੇ ਦਿੱਤੇ, ਸ਼ਟਰਿੰਗ ਹੋ ਗਈ, ਲੈਂਟਰ ਲੱਗ ਗਿਆ। ਠੇਕੇਦਾਰ ਇੱਕ ਬੰਦਾ ਛੱਡ ਕੇ ਆਪਣਾ ਉਸ ਕੰਮ ਦੇ ਉੱਤੇ ਨਾਲ ਚਾਰ ਕੰਮ ਹੋਰ ਉਲਝਾ ਲੈਂਦਾ। ਇਹ ਤੁਸੀਂ ਪਹਿਲੇ ਦਿਨ, ਜਿਸ ਦਿਨ ਠੇਕੇਦਾਰ ਨੇ ਕੰਮ ਸ਼ੁਰੂ ਕਰਨਾ, ਕਿਉਂ ਜਿਸ ਵੀ ਕਿਸੇ ਨੇ ਕੰਮ ਸ਼ੁਰੂ ਕਰਵਾਉਣਾ, ਉਹਨੇ ਜਿਹੜੇ ਬੰਦੇ ਨੇ ਕੰਮ ਕਰਨਾ ਆ ਠੇਕੇਦਾਰ ਨੇ, ਉਹਨੇ ਦੋਨਾਂ ਨੂੰ ਤੁਸੀਂ ਜੋ ਸ਼ਰਤਾਂ ਕਹੀ ਜਾਓ, ਦੋਨੇ ਹੀ ਮੰਨਣ ਨੂੰ ਤਿਆਰ ਹੋ ਜਾਂਦੀਆਂ ਨੇ। ਬਾਅਦ ਦੇ ਵਿੱਚ ਤਾਂ ਫਿਰ ਈਗੋ ਵੀ ਆ ਜਾਂਦੀ ਆ, ਉਹ ਕਹਿੰਦਾ ਮੈਂ ਸਹੀ ਆ, ਦੂਜਾ ਕਹਿੰਦਾ ਮੈਂ ਸਹੀ ਹਾਂ। ਇੱਕ ਤੁਸੀਂ ਸ਼ਰਤ ਉਹਦੇ ਵਿੱਚ ਇਹ ਜ਼ਰੂਰ ਲਿਖਣੀ ਆ ਵੀ ਅਗਰ ਠੇਕੇਦਾਰ ਮੇਰਾ ਚੱਲਦਾ ਕੰਮ ਬੰਦ ਕਰਕੇ ਜਾਂਦਾ, ਕਿਸੇ ਵਜ੍ਹਾ ਕਰਕੇ ਬੰਦ ਕਰਕੇ ਜਾਂਦਾ, ਤਾਂ ਠੇਕੇਦਾਰ 1000 ਤੋਂ 1500 ਰੁਪਈਆ ਹਰ ਰੋਜ਼ ਦਾ ਮੈਂ ਠੇਕੇਦਾਰ ਦਾ ਕੱਟੂੰਗਾ, ਮਤਲਬ ਮਾਲਕ ਕੱਟੂਗਾ। ਦੂਜੀ ਠੇਕੇਦਾਰ ਦੇ ਪੱਖ ਦੇ ਵਿੱਚ ਵੀ ਇਹ ਲਿਖਣਾ, ਅਗਰ ਮਾਲਕ ਠੇਕੇਦਾਰ ਨੂੰ ਮਟੀਰੀਅਲ ਪੂਰਾ ਨਹੀਂ ਮਿਲਦਾ ਟਾਈਮ ਤੇ, ਰੇਤਾ, ਬਜਰੀ, ਇੱਟ ਜੋ ਵੀ ਹੈ ਨਹੀਂ ਮਿਲਦਾ, ਤਾਂ ਠੇਕੇਦਾਰ 1500 ਰੁਪਈਆ ਮਾਲਕ ਠੇਕੇਦਾਰ ਨੂੰ ਦਊਗਾ। ਅਗਰ 4 ਦਿਨ ਮਟੀਰੀਅਲ ਨਹੀਂ ਆਉਂਦਾ, 5 ਦਿਨ ਨਹੀਂ ਆਉਂਦਾ, ਤਾਂ ਉਹ ਮਾਲਕ ਦੇਣ ਲਈ ਪਾਬੰਦ ਹੋਊਗਾ ਠੇਕੇਦਾਰ ਨੂੰ ਉੱਥੇ ਮਟੀਰੀਅਲ। ਇਹ ਕੰਡੀਸ਼ਨ ਹੋ ਗਈ ਜੀ। ਉਸ ਤੋਂ ਬਿਨਾਂ ਜੇ ਤੁਹਾਨੂੰ ਕਿਤੇ ਭੰਨ ਤੋੜ ਕਰਨੀ ਪੈ ਜਾਂਦੀ ਹੈ ਚੱਲਦੇ ਕੰਮ ਦੇ ਵਿੱਚ, ਤੁਸੀਂ ਨਾਲ ਇੱਕ ਇਹ ਵੀ ਸ਼ਰਤ ਲਿਖ ਲਓ ਵੀ ਮਿਸਤਰੀ ਨੂੰ 3 ਤੋਂ 5 ਦਿਨਾਂ ਦਾ ਇੱਕ ਮਿਸਤਰੀ ਦਾ, ਦੋ ਲੇਬਰ ਵਾਲਿਆਂ ਦਾ ਕੰਮ, ਅਗਰ ਤੁਸੀਂ ਮੌਕੇ ਤੇ ਆ ਕੇ ਚੇਂਜ ਕਰਵਾਉਂਦੇ ਹੋ ਕਿਤੇ ਨਾ ਕਿਤੇ, ਉਹ ਠੇਕੇਦਾਰ ਕਰਕੇ ਦਊਗਾ। ਅਗਰ ਪੰਜ ਦਿਹਾੜੀਆਂ ਤੋਂ ਉੱਪਰ ਲੱਗਦੀਆਂ ਨੇ ਲੇਬਰ ਦੀਆਂ, ਤਾਂ ਉਹਦੇ ਪੈਸੇ ਮਾਲਕ ਦੇਣ ਦਾ ਹੱਕਦਾਰ। ਮਤਲਬ ਇੰਨਾ ਕੁ ਕੰਮ ਤੁਸੀਂ ਮੋਡੀਫਿਕੇਸ਼ਨ ਕਿਤੇ ਕਰਾਉਣੀ ਆ, ਕਿਤੇ ਭੰਨ ਤੋੜ ਕਰਾਉਣੀ ਆ, ਸਾਨੂੰ ਬਣਦਾ ਮਕਾਨ ਨਹੀਂ ਪਸੰਦ ਆਇਆ, ਉਹਦੇ ਵਿੱਚ ਕੁਝ ਚੇਂਜ ਕਰਵਾਉਣੀ ਆ, ਤੁਸੀਂ ਆਰਾਮ ਨਾਲ ਕਰਵਾ ਸਕਦੇ ਹੋ। ਉਸ ਤੋਂ ਬਾਅਦ ਆ ਗਈ ਜੀ ਗੱਲ, ਠੇਕੇਦਾਰ ਨੇ ਕੰਮ ਕਰਤਾ, ਠੇਕੇਦਾਰ ਨੇ ਹੈਰਾਨ ਨਹੀਂ ਕਰਿਆ ਸਾਨੂੰ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਤੁਹਾਡਾ, ਠੇਕੇਦਾਰ ਨੇ ਕੰਮ ਹੈਰਾਨ ਨਹੀਂ ਕਰਿਆ, ਕੰਮ ਕਰਤਾ ਤੁਹਾਡਾ। ਉਸ ਤੋਂ ਬਾਅਦ ਦੇ ਵਿੱਚ ਤੁਹਾਡੀ ਕੰਡੀਸ਼ਨ ਜਿਹੜੀ ਆ ਗਈ, ਉਹ ਹੋ ਗਈ ਉਹਦੀ, ਤੁਹਾਡਾ ਰੱਬ ਕਰੇ ਭਲਾ। ਹਾਂਜੀ, ਉਹ ਆ ਗਿਆ, ਤੁਸੀਂ ਠੇਕੇਦਾਰ ਨਾਲ ਉਹ ਵੀ ਗੱਲ ਕਰਤੀ ਬਈ ਉਹਨਾਂ ਨੇ ਆਪਾਂ ਕੰਮ ਕਰਵਾ ਲਿਆ, ਸਾਰਾ ਕੰਮ ਹੋ ਗਿਆ।
ਜਿਹੜੀ ਇੱਕ ਅਹਿਮ ਸ਼ਰਤ ਆ, ਉਹਦੇ ਵਿੱਚ ਤੁਸੀਂ ਇੱਕ ਇਹ ਰੱਖਣੀ ਆ ਵੀ ਟਾਈਮ ਲਿਮਿਟ ਰੱਖਣੀ ਆ ਅਸੀਂ ਕੰਮ ਦੀ। ਅਗਰ ਅਸੀਂ ਅੱਜ ਕੰਮ ਸ਼ੁਰੂ ਕਰਦੇ ਆ ਤਾਂ ਠੇਕੇਦਾਰ ਸਾਡਾ ਆਰਕੀਟੈਕਟ ਸਾਨੂੰ ਇਹ ਦੱਸ ਸਕਦਾ ਵੀ ਇਹ ਜਿਹੜਾ ਤੁਹਾਡਾ ਕੰਮ ਆ, ਇਹ ਕੰਮ ਜੀ 2 ਮਹੀਨੇ ਦਾ ਹੋਊਗਾ, 3 ਮਹੀਨੇ ਦੇ ਵਿੱਚ ਇਹ ਤੁਹਾਡਾ ਕੰਮ ਕੰਪਲੀਟ ਹੋਊਗਾ। ਅਗਰ ਤੁਹਾਡੇ ਕੰਮ 3 ਮਹੀਨੇ ਤੋਂ ਤੁਸੀਂ ਤਕਰੀਬਨ 20-25 ਦਿਨ ਜਾਂ 1 ਮਹੀਨਾ ਹੀ ਫਾਲਤੂ ਦਾ ਉਹਦੇ ਵਿੱਚ ਲਿਖ ਲਓ। ਚੱਲਦੇ ਕੰਮ ਦੇ ਵਿੱਚ ਕਈ ਵਾਰੀ ਕੰਮ ਲੇਟ ਫੇਟ ਹੋ ਜਾਂਦਾ ਹੈ, 1 ਮਹੀਨਾ ਫਾਲਤੂ ਲਿਖੋ। ਅਗਰ ਠੇਕੇਦਾਰ ਤੁਹਾਡਾ ਕੰਮ ਇਨ ਟਾਈਮ ਪੂਰਾ ਕਰ ਦਿੰਦਾ ਆ ਤਾਂ ਠੇਕੇਦਾਰ ਨੂੰ ਤੁਸੀਂ ਪੈਸੇ ਦੇ ਦਿਓ ਸਾਰੇ, ਕਲੀਅਰ ਕਰੋ। ਅਗਰ ਤੁਹਾਡਾ ਕੰਮ ਠੇਕੇਦਾਰ ਦਿੱਤੇ ਟਾਈਮ ਤੇ ਮਹੀਨਾ ਉੱਪਰ ਦੇਣ ਤੇ ਵੀ ਕੰਮ ਪੂਰਾ ਨਹੀਂ ਕਰਦਾ, ਫਿਰ ਤੁਸੀਂ ਨਾਲ ਉਹਦੀ ਸ਼ਰਤ ਜੁਰਮਾਨੇ ਦੀ ਨਾਲ ਉਹਦੇ ਵਿੱਚ ਲਿਖ ਸਕਦੇ ਹੋ। ਜੁਰਮਾਨਾ ਤੁਹਾਡਾ ਤਾਂ ਹੋਊਗਾ, ਤੁਸੀਂ ਉਸ ਤੋਂ ਬਾਅਦ ਦੇ ਵਿੱਚ ਆਪਣੇ ਹਿਸਾਬ ਨਾਲ ਉਹਨੂੰ ਇਸ ਨਾਲ ਪੈਸੇ ਦਿਓ ਕਿ ਠੇਕੇਦਾਰ ਦਾ ਤੁਹਾਡੇ ਵੱਲ 15 ਤੋਂ 20% ਪੈਸਾ ਬਚਦਾ ਹੋਵੇ। ਨਾਲ ਦੀ ਨਾਲ ਤੁਸੀਂ ਆਪਣਾ ਹਿਸਾਬ ਬਣਾ ਕੇ ਰੱਖੋ ਵੀ ਇੰਨੇ ਫੁੱਟ ਮੇਰਾ ਏਰੀਆ ਹੋ ਗਿਆ, ਇੰਨੇ ਰੁਪਈਏ ਫੁੱਟ ਇਹਦੇ ਨਾਲ ਲੇਬਰ ਹੋਈ ਆ, ਇੰਨੇ ਕੁ ਪੈਸੇ ਬਣਦੇ ਨੇ ਤੇ ਇੰਨੇ ਪੈਸੇ ਮੈਂ ਇਹਨੂੰ ਦੇ ਚੁੱਕਿਆ। ਤੀਜੀ ਗੱਲ ਇੱਕ ਹੋਰ ਆ ਗਈ ਜਿਹੜੀ ਅਹਿਮ ਮੁੱਦਾ ਆਉਂਦਾ ਆਮ ਤੌਰ ਤੇ, ਮਾਲਕ ਕਹਿੰਦਾ ਮੈਂ ਤੈਨੂੰ ਪੈਸੇ ਦਿੱਤੇ ਨੇ, ਠੇਕੇਦਾਰ ਕਹਿੰਦਾ ਮੈਂ ਤੈਨੂੰ ਪੈਸੇ ਨਹੀਂ ਦਿੱਤੇ, ਠੇਕੇਦਾਰ ਕਹਿੰਦਾ ਜੀ ਮੈਂ ਪੈਸੇ ਲਏ ਨਹੀਂ। ਹਮੇਸ਼ਾ ਦੋ ਡਾਇਰੀਆਂ ਰੱਖੋ, ਇੱਕ ਡਾਇਰੀ ਮਾਲਕ ਰੱਖੇ, ਇੱਕ ਡਾਇਰੀ ਰੱਖੇ ਜੀ ਠੇਕੇਦਾਰ। ਜਦੋਂ ਮਤਲਬ ਉਹਨੇ ਪੈਸੇ ਲੈਣੇ ਨੇ ਜਾਂ ਉਹਨੇ ਪੈਸੇ ਦੇਣੇ ਨੇ, ਉਸੇ ਟਾਈਮ ਉਹ ਆਪਣੀ ਡਾਇਰੀ ਦੇ ਉੱਤੇ ਪੈਸੇ ਨੋਟ ਕਰਵਾ ਲਵੇ। ਉਧਰ ਠੇਕੇਦਾਰ ਨੋਟ ਕਰਵਾ ਕੇ ਮਾਲਕ ਦੇ ਸਾਈਨ ਕਰਵਾ ਲਵੇ, ਮਾਲਕ ਆਪਣੇ ਸਾਈਨ ਕਰਕੇ ਠੇਕੇਦਾਰ ਦੇ ਸਾਈਨ ਕਰਵਾ ਲਵੇ ਵੀ ਪੈਸੇ ਮੈਂ ਇਹ ਦੇ ਦਿੱਤੇ ਨੇ। ਅਗਰ ਬਾਈ ਚਾਂਸ ਇੱਕ ਬੰਦੇ ਕੋਲ ਨਹੀਂ ਵੀ ਲਿਖੇ ਹੋਣਗੇ, ਮੰਨ ਲਓ ਇੱਕ ਬੰਦੇ ਕੋਲ ਡਾਇਰੀ ਹੈ ਨਹੀਂ, ਤਾਂ ਘੱਟੋ ਘੱਟ ਇੱਕ ਬੰਦੇ ਕੋਲ ਰਿਕਾਰਡ ਤਾਂ ਪਿਆ ਨਾ ਹੀ ਤੁਹਾਡਾ ਉਸ ਚੀਜ਼ ਦੇ ਵਿੱਚ। ਉਹਦੇ ਵਿੱਚ ਕੀ ਆ, ਦੋਨੇ ਧਿਰਾਂ ਮੁੱਕਰ ਨਹੀਂ ਸਕਦੀਆਂ, ਨਾ ਠੇਕੇਦਾਰ ਮੁੱਕਰੇ ਨਾ ਮਾਲਕ ਮੁੱਕਰੇ ਇਸ ਚੀਜ਼ ਦੇ ਵਿੱਚ ਵੀ ਇਹ ਮੈਂ ਤੈਨੂੰ ਪੈਸੇ ਦਿੱਤੇ ਨਹੀਂ ਜਾਂ ਉਹ ਕਹਿੰਦਾ ਮੈਂ ਪੈਸੇ ਲਿੱਤੇ ਨਹੀਂ। ਠੀਕ ਹੈ ਜੀ, ਇਹ ਚੀਜ਼ ਆ ਗਈ ਤੁਹਾਡੀ। ਇਹ ਖਾਸ ਚੀਜ਼ਾਂ ਨੇ ਜਿਹੜੀਆਂ ਮਤਲਬ ਤੁਹਾਨੂੰ ਜਦੋਂ ਅਸੀਂ ਕੰਮ ਦਾ ਠੇਕਾ ਦੇਣਾ ਉਹਨਾਂ ਦੇ ਵਿੱਚ ਕਰਨ ਵਾਲੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ, ਇਹ ਗੱਲਾਂ ਖਾਸ ਔਰ ਬਹੁਤ ਹੀ ਜ਼ਰੂਰੀ ਅਹਿਮ ਮੁੱਦੇ ਨੇ। ਆਮ ਤੌਰ ਤੇ ਤੁਸੀਂ ਦੇਖ ਲਓ, ਬੰਦਾ ਕੋਠੀ ਬਣਾਉਂਦਾ, ਉਹਨਾਂ ਦਾ ਜਦੋਂ ਕੰਮ ਅੱਧ ਵਿਚਾਲੇ ਹੀ ਹੁੰਦਾ, ਉਸੇ ਟਾਈਮ ਠੇਕੇਦਾਰ ਦੇ ਨਾਲ ਰੌਲਾ ਪੈ ਜਾਂਦਾ। ਕਦੇ ਰੌਲਾ ਕਿਸੇ ਦਾ ਪੈਸਿਆਂ ਪਿੱਛੇ ਪੈ ਜਾਂਦਾ, ਕਿਸੇ ਦਾ ਕੰਮ ਪਿੱਛੇ ਪੈ ਜਾਂਦਾ ਆ। ਠੀਕ ਹੈ ਜੀ, ਕਿਤੇ ਮਾਲਕ ਨਹੀਂ ਮਤਲਬ ਅੜਬ ਟੱਕਰ ਜਾਂਦਾ, ਕਿਤੇ ਠੇਕੇਦਾਰ ਅੜਬ ਟੱਕਰ ਜਾਂਦਾ। ਜੇ ਸਾਡੇ ਕੋਲ ਟਰਮ ਕੰਡੀਸ਼ਨਾਂ ਇਹ ਲਿਖੀਆਂ ਹੋਣਗੀਆਂ ਤਾਂ ਦੋਨਾਂ ਧਿਰਾਂ ਨੂੰ ਕੋਈ ਫਰਕ ਨਹੀਂ ਪਊਗਾ ਉਸ ਚੀਜ਼ ਦੇ ਵਿੱਚ। ਸੋ ਦੋਸਤੋ, ਮੈਂ ਆਪਣੇ ਵੱਲੋਂ ਤੁਹਾਨੂੰ ਬਹੁਤ ਹੀ ਅਹਿਮ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਸਾਡਾ ਸੈਨੀਟਰੀ ਲਾਈਨ ਦਾ ਕੰਮ ਆ, ਕੰਸਟਰਕਸ਼ਨ ਲਾਈਨ ਦਾ ਵੀ ਕੰਮ ਆ। ਅਸੀਂ ਕੋਠੀਆਂ ਬਣਾਉਂਦੇ ਵੀ ਆ, ਵਿਦ ਮਟੀਰੀਅਲ ਵੀ ਬਣਾਉਂਦੇ ਆ, ਠੀਕ ਹੈ ਜੀ। ਤੇ ਸਾਨੂੰ ਪਤਾ ਕੀ ਕੀ ਦਿੱਕਤ ਆਉਂਦੀਆਂ ਨੇ। ਇਸ ਤੋਂ ਬਾਅਦ ਦੇ ਵਿੱਚ ਜਿਹੜੀ ਅਗਲੀ ਵੀਡਿਓ ਬਣਾਵਾਂਗੇ, ਉਹ ਅਸੀਂ ਵਿਦ ਮਟੀਰੀਅਲ ਵਾਲੀ ਵੀ ਕੋਠੀ ਦੀ ਇੱਕ ਵੀਡਿਓ ਬਣਾਵਾਂਗੇ ਵੀ ਜੇ ਤੁਸੀਂ ਵਿਦ ਮਟੀਰੀਅਲ ਠੇਕਾ ਕਰਨਾ ਆ, ਉਹਦੇ ਵਿੱਚ ਮਾਲਕ ਦੀਆਂ ਤੇ ਠੇਕੇਦਾਰ ਦੀਆਂ ਜਾਂ ਜਿਹਨੂੰ ਅਸੀਂ ਕੰਟਰੈਕਟ ਦਿੱਤਾ, ਉਹਦੀਆਂ ਕੀ ਕੀ ਟਰਮ ਕੰਡੀਸ਼ਨਾਂ ਹੁੰਦੀਆਂ ਨੇ। ਇਹ ਹੁਣ ਤੁਹਾਡੀ ਕੋਠੀ ਦਾ ਢਾਂਚਾ ਖੜ੍ਹਾ ਹੋ ਗਿਆ। ਇਸ ਤੋਂ ਬਾਅਦ ਦੇ ਵਿੱਚ ਤੁਹਾਡੇ ਜਿਹੜੇ ਹੋਰ ਕੰਮਕਾਰ ਵਾਲੇ ਬੰਦਿਆਂ ਦੀ ਜ਼ਰੂਰਤ ਪੈਣੀ ਆ, ਉਹਦੇ ਬਾਰੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ। ਇੰਤਜ਼ਾਰ ਕਰਿਓ ਦੋਸਤੋ। ਜੇ ਤੁਸੀਂ ਚੈਨਲ ਸਾਡਾ ਸਬਸਕ੍ਰਾਈਬ ਨਹੀਂ ਕਰਿਆ ਤਾਂ ਇਹਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿ ਇਹਦੇ ਵਿੱਚ ਬਹੁਤ ਹੀ ਕੰਮ ਦੀਆਂ ਜਿਹੜੀਆਂ ਵੀਡਿਓ ਅਸੀਂ ਹੁਣ ਪਾਉਣ ਲੱਗੇ ਹਾਂ। ਪਹਿਲਾਂ ਤਾਂ ਹਾਸੇ ਮਜ਼ਾਕ ਵਾਲੀਆਂ ਚਲੋ ਵੀਡਿਓ ਅਸੀਂ ਪਾਉਂਦੇ ਰਹੇ ਹਾਂ, ਹੁਣ ਇਹ ਕੰਮ ਦੀਆਂ ਗੱਲਾਂ ਵਾਲੀਆਂ ਜਿਹੜੀਆਂ ਵੀਡਿਓ ਇਹ ਅਸੀਂ ਪਾਵਾਂਗੇ ਜਲਦੀ। ਔਰ ਤਕਰੀਬਨ ਤੁਹਾਡੀ ਕੋਠੀ ਵਧੀਆ ਬਣਾਉਣ ਦੀ, ਬਿਨਾਂ ਕਿਸੇ ਟੈਨਸ਼ਨ ਤੋਂ ਬਣਾਉਣ ਦੀ ਜ਼ਿੰਮੇਵਾਰੀ ਹੁਣ ਅਸੀਂ ਚੱਕ ਲਈ। ਅਸੀਂ ਦੱਸਾਂਗੇ ਤੁਹਾਨੂੰ ਵੀ ਤੁਸੀਂ ਕੋਠੀ ਕਿਵੇਂ ਬਣਾਉਣੀ ਆ, ਕਿਸ ਤੋਂ ਬਣਵਾਉਣੀ ਆ, ਕਿੱਦਾਂ ਬਣਾਉਣੀ ਆ, ਕਿੱਦਾਂ ਤੁਸੀਂ ਸਮਾਨ ਖਰੀਦਣਾ ਆ, ਜੇ ਤੁਸੀਂ ਆਪ ਸਮਾਨ ਖਰੀਦ ਕੇ ਦੇਣਾ, ਕੀ ਕੀ ਤੁਸੀਂ ਮਿਸਤਰੀਆਂ ਤੋਂ ਬਚਾਅ ਰੱਖਣਾ ਹੈ ਆਪਣਾ। ਇਹ ਤੁਹਾਨੂੰ ਸਾਰੀਆਂ ਵੀਡੀਓ ਅਸੀਂ ਦੇਵਾਂਗੇ। ਜੇ ਵੀਡਿਓ ਪਸੰਦ ਆ ਗਈ ਤਾਂ ਵੀ ਇਹਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਜੇ ਨਹੀਂ ਵੀ ਪਸੰਦ ਆਈ ਤਾਂ ਵੀ ਇਹਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਤਾਂ ਕਿ ਹੋ ਸਕਦਾ ਤੁਹਾਨੂੰ ਨਹੀਂ ਪਸੰਦ ਆਈ, ਕਿਸੇ ਹੋਰ ਨੂੰ ਪਸੰਦ ਆ ਜਾਵੇ, ਤੁਹਾਨੂੰ ਪਸੰਦ ਆ ਗਈ ਹੋਵੇ, ਕਿਸੇ ਹੋਰ ਦੇ ਨਾ ਪਸੰਦ ਆਵੇ। ਸੋ ਦੋਸਤੋ, ਇਹਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹਨੂੰ ਵੀਡੀਓ ਨੂੰ ਅਗਰ ਤੁਸੀਂ ਸ਼ੇਅਰ ਕਰ ਦੋਗੇ ਤਾਂ ਇਹਦੇ ਵਿੱਚ ਕਿਸੇ ਨਾ ਕਿਸੇ ਦਾ ਭਲਾ ਹੋ ਸਕਦਾ। ਤੇ ਆਮ ਤੌਰ ਤੇ ਬੰਦਿਆਂ ਦੇ ਕੰਨਾਂ ਨੂੰ ਹੱਥ ਲੱਗ ਜਾਂਦੇ ਨੇ ਜਦੋਂ ਕੋਈ ਬੰਦਾ ਕੋਠੀ ਬਣਾਉਂਦਾ ਆ। ਮਿਸਤਰੀ ਅੱਧੇ ਤਾਂ ਉਹਦੇ ਕੰਨਾਂ ਨੂੰ ਹੱਥ ਲਵਾ ਦਿੰਦੇ ਨੇ, ਅੱਧੇ ਠੇਕੇਦਾਰ ਉਹਦੇ ਕੰਨਾਂ ਨੂੰ ਹੱਥ ਲਵਾ ਦਿੰਦੇ ਨੇ। ਸੋ ਦੋਸਤੋ, ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਇਹਦੇ ਵਿੱਚ ਕੀ ਗੱਲ ਰਹਿ ਗਈ। ਤੇ ਬਹੁਤ ਵੱਡੇ ਵੱਡੇ ਜਾਣਕਾਰ ਬੰਦੇ ਬੈਠੇ ਨੇ, ਮੈਂ ਤਾਂ ਇੱਕ ਤੁੱਛ ਜਿਹਾ ਛੋਟਾ ਜਿਹਾ ਮੇਰਾ ਦਿਮਾਗ ਆ, ਠੀਕ ਹੈ ਜੀ। ਜਿੰਨੇ ਕੁ ਮੇਰੇ ਦਿਮਾਗ ਨੇ ਕੰਮ ਕੀਤਾ, ਮੇਰੇ ਦਿਮਾਗ 'ਚ ਗੱਲਾਂ ਆਈਆਂ, ਮੈਂ ਤੁਹਾਨੂੰ ਦੱਸੀਆਂ ਨੇ। ਸਾਡਾ ਕੰਸਟਰਕਸ਼ਨ ਲਾਈਨ ਦਾ ਕੰਮ ਹੋਣ ਕਰਕੇ ਵੀ ਅਸੀਂ ਇਹ ਬਿਲਕੁਲ ਕੋਰੀਆਂ ਕਰਾਰੀਆਂ ਗੱਲਾਂ ਕੀਤੀਆਂ ਨੇ, ਜਿਹਦੇ ਵਿੱਚ ਜੋ ਬੰਦਾ ਸਹੀ ਹੋਊਗਾ, ਉਹਨੂੰ ਸਾਡੀ ਗੱਲ ਬਿਲਕੁਲ 1% ਵੀ ਚੁਭੂਗੀ ਨਹੀਂ। ਚਾਹੇ ਮੈਂ ਕੁਛ ਆਰਕੀਟੈਕਟ ਬਾਰੇ ਕਿਹਾ, ਚਾਹੇ ਮਿਸਤਰੀ ਬਾਰੇ ਕਹਾਂ, ਚਾਹੇ ਠੇਕੇਦਾਰ ਬਾਰੇ ਕਹਾਂ, ਚਾਹੇ ਮਾਲਕ ਬਾਰੇ ਕਹਾਂ, ਜਿਹੜਾ ਬੰਦਾ ਸਹੀ ਹੋਊਗਾ, ਸੱਚਾ ਹੋਊਗਾ, ਉਹਨੂੰ ਮੇਰੀ ਕੋਈ ਵੀ ਗੱਲ ਚੁਭੂਗੀ ਨਹੀਂ। ਸੋ ਦੋਸਤੋ, ਇਹਨਾਂ ਗੱਲਾਂ ਦਾ ਖਿਆਲ ਰੱਖਿਓ। ਅਗਲੀ ਵੀਡੀਓ ਵੀ ਜਲਦੀ ਹੀ ਬਣਾਵਾਂਗੇ, ਜਿਹੜੀ ਇਸ ਟਾਈਪ ਦੀ ਹੋਊਗੀ, ਤੁਸੀਂ ਕੋਠੀ ਕਿਵੇਂ ਬਣਾਉਣੀ ਹੈ, ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਲਓ ਜੀ ਮਾਲਕੋ।